ਤੇ ਐਂ ਲੱਗਦਾ ਕਿਵੇਂ ਆਪਾਂ ਖੇਤ 'ਚ ਕੰਟੀਨ ਤੇ ਬੈਠੇ, ਕਿਤੇ ਮੋਟਰ ਤੇ ਬੈਠੇ ਹੁੰਦੇ। ਕੋਲੇ ਵਾਲੀ ਭੱਠੀ ਤੇ ਚਾਹ, ਮਤਲਬ ਅਸੀਂ ਹਰ ਚੀਜ਼ ਹੀ ਕੋਲੇ ਤੇ ਬਣਾਉਂਦੇ ਹਾਂ, ਦਾਲ, ਸਬਜ਼ੀ, ਰੋਟੀ ਤੇ ਦੁੱਧ ਜੋ ਉਬਾਲਣਾ ਸਾਰਾ ਕੁਝ ਕੋਲੇ ਤੇ ਬਣਦਾ, ਪਕੌੜੇ, ਬ੍ਰੈਡ, ਮਟਰ ਸਾਰਾ ਕੁਝ ਕੋਲੇ ਤੇ ਬਣਦਾ ਜੀ। ਪੁਰਾਣਾ ਪੰਜਾਬ ਨਹੀਂ ਕਿਸੇ ਨੂੰ ਪਤਾ, ਉਹ ਸਾਡਾ ਦਿਖਾਇਆ ਹੋਇਆ। ਆਹ ਸੱਤ ਬਦਲੂ ਜੀ ਨਹੀਂ ਕਰਦਾ ਕਿਉਂਕਿ ਬੱਚੇ ਕਹਿੰਦੇ ਇਹੀ ਰਹਿਣ ਦੇ ਸਾਨੂੰ।
ਅੱਛਾ ਜੀ।
ਵੀ ਇਹ ਵਧੀਆ ਲੱਗਦੀ ਆ। ਹੁਣ ਸਵੇਰੇ ਛੇ ਵਜੇ ਮੈਨੂੰ ਉਡੀਕਦੇ ਹੁੰਦੇ ਕਿਸੇ ਦਾ ਜੀ ਕਿਉਂਕਿ ਮੈਂ ਵੀ ਪਿੰਡੋਂ ਆਉਣਾ ਹੁੰਦਾ, ਛੇ ਵਜੇ ਮੈਨੂੰ ਉਡੀਕਦੇ ਹੁੰਦੇ ਵੀ ਕਦੋਂ ਆਊਗਾ ਤੇ ਚਾਹ ਤੁਹਾਨੂੰ ਮਿਲੂਗੀ।
ਜੀ, Great Punjab TV ਦੇਖ ਰਹੇ ਹੋ, ਇਸ ਵਕਤ ਮੈਂ ਤੁਹਾਡੇ ਨਾਲ ਅਭੀ। ਸੋ ਅੱਜ ਤੁਹਾਨੂੰ ਲੈ ਕੇ ਆਏ ਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਇੱਕ ਅਜਿਹੀ ਕੰਟੀਨ ਦੇ ਵਿੱਚ, ਜਿੱਥੇ ਕਿ ਤੁਸੀਂ ਬੈਠ ਕੇ ਚਾਹ ਵੀ ਪੀ ਸਕਦੇ ਹੋ ਤੇ ਕੁਦਰਤ ਦੇ ਨਜ਼ਾਰੇ ਵੀ ਲੈ ਸਕਦੇ ਹੋ। ਇਹ ਕੰਟੀਨ ਬੇਹੱਦ ਖਾਸ ਹੈ। ਤਸਵੀਰਾਂ ਇੱਕ ਵਾਰ ਦੇਖ ਲਵੋ ਇਸ ਕੰਟੀਨ ਦੀਆਂ, ਜਿੱਥੇ ਕਿ ਤੁਹਾਨੂੰ ਪੰਜਾਬ ਅਤੇ ਪੰਜਾਬੀਅਤ ਨਾਲ ਜੁੜੀਆਂ ਕਈ ਚੀਜ਼ਾਂ ਦਿਖ ਜਾਣਗੀਆਂ, ਕੁਦਰਤ ਦੇ ਨਜ਼ਾਰੇ ਦਿਖ ਜਾਣਗੇ। ਇੱਥੇ ਅ, ਪੇੜ ਹੈ ਜੋ ਪੇੜਾਂ ਦੇ ਨਾਲ ਸਲੋਗਨ ਲੱਗੇ ਹੋਏ ਨੇ ਔਰ ਕੁਝ ਇਹ ਪੱਥਰ ਨੇ ਜੋ ਤੁਹਾਨੂੰ ਦਿਖਾਈ ਦੇ ਰਹੇ ਨੇ, ਇਹ ਵੀ ਬੇਹੱਦ ਖਾਸ ਨੇ। ਸੋ ਇਹ ਅ, ਜੋ ਕੰਟੀਨ ਹੈ, ਇਸ ਦੇ ਵਿੱਚ ਤੁਹਾਨੂੰ ਵੱਖ-ਵੱਖ ਅ, ਜੋ ਕਿ ਪੰਜਾਬ ਦਾ ਇਤਿਹਾਸ ਦੇਖਣ ਨੂੰ ਮਿਲ ਜਾਵੇਗਾ। ਜਗ੍ਹਾ ਜਗ੍ਹਾ ਅ, ਜੋ ਪੰਜਾਬੀ ਦੀਆਂ ਤੁਕਾਂ ਲਿਖੀਆਂ ਹੋਈਆਂ ਨੇ, ਪੰਜਾਬੀ ਦੀਆਂ ਕਵਿਤਾਵਾਂ ਲਿਖੀਆਂ ਹੋਈਆਂ ਨੇ। ਅ, ਕਵਿਤਾਵਾਂ ਚਾਹੇ ਸ਼ਿਵ ਕੁਮਾਰ ਬਟਾਲਵੀ ਜੀ ਦੀਆਂ ਹੋਣ, ਬਾਬਾ ਫਰੀਦ ਜੀ ਦੀਆਂ ਹੋਣ, ਵੱਖ-ਵੱਖ ਕਵਿਤਾਵਾਂ ਨੇ। ਔਰ ਇਹ ਅ, ਜੋ ਪੰਜਾਬ ਦੇ ਪੰਜ ਆਬਾਂ ਤੋਂ ਲਿਆਏ ਹੋਏ ਪੱਥਰ, ਯਾਨੀ ਕਿ ਪੰਜ ਪਾਣੀਆਂ ਤੋਂ ਲਿਆ ਕੇ ਪੱਥਰ ਵੀ ਇੱਥੇ ਰੱਖੇ ਹੋਏ ਨੇ ਔਰ ਅ, ਪੰਜਾਬ ਦੇ ਨਾਲ ਇਸੇ ਚੀਜ਼ ਹੈ ਜੋ ਜੋੜਦੀ ਹੈ। ਅਕਸਰ ਯੂਨੀਵਰਸਿਟੀ ਦੇ ਸਟੂਡੈਂਟਸ ਹੋਣ ਚਾਹੇ ਅ, ਕੋਈ ਵੀ ਹੋਵੇ, ਦੇਸਾਂ ਵਿਦੇਸਾਂ ਤੱਕ ਇਸ ਜਗ੍ਹਾ ਨੂੰ ਲੋਕ ਬਹੁਤ ਪਸੰਦ ਕਰਦੇ ਨੇ, ਇਸ ਜਗ੍ਹਾ ਦੀ ਚਾਹ ਨੂੰ ਬਹੁਤ ਪਸੰਦ ਕਰਦੇ ਨੇ। ਬਾਕੀ ਦੀ ਗੱਲਬਾਤ ਕਰਦੇ ਹਾਂ ਅ, ਜੋ ਇਸ ਕੰਟੀਨ ਦੇ ਅ, ਜੋ ਓਨਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਸ ਬਾਰੇ ਜੋ ਕਿ ਜਾਣਕਾਰੀ ਹੈ ਜੋ ਪੂਰੇ ਜੋ ਤਰੀਕੇ ਦੇ ਨਾਲ ਸੁਣਦੇ ਹਾਂ, ਸਮਝਦੇ ਹਾਂ। ਸੋ ਗੱਲਬਾਤ ਕਰਦੇ ਹਾਂ, ਅ, ਜੋ ਕਿ ਦੇਖ ਸਕਦੇ ਹੋ ਕਿ ਚਾਹ ਵਾ ਪੁਰਾਣੇ ਤਰੀਕੇ ਦੇ ਨਾਲ ਹੀ ਇੱਥੇ ਬਣਾਈ ਜਾ ਰਹੀ ਹੈ ਇਸ ਟਾਈਮ। ਸੋ ਗੱਲਬਾਤ ਕਰਦੇ ਹਾਂ ਅ, ਪੂਰੀ ਅ, ਜਾਣਕਾਰੀ ਹਾਸਲ। ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅ, ਸਭ ਅ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਤੇ ਥੋੜਾ ਜਿਹਾ ਇਸ ਜਗ੍ਹਾ ਦੇ ਬਾਰੇ ਜ਼ਰੂਰ ਦੱਸ ਦਿਵੋ।
ਮੇਰਾ ਨਾਮ ਹੈਗਾ ਜਨਕਪ੍ਰੀਤ ਜੀ।
ਜੀ।
ਤੇ ਇਹ ਜਗ੍ਹਾ ਨੂੰ ਸਾਨੂੰ ਵੀਹ ਸਾਲ ਹੋ ਗਏ ਤਕਰੀਬਨ ਬੈਠੇ ਨੂੰ।
ਜੀ।
ਤੇ ਸਭ ਤੋਂ ਵਧੀਆ ਮਾਹੌਲ ਹੈ ਇੱਥੇ। ਇੱਥੇ ਐਂ ਲੱਗਦਾ ਕਿਵੇਂ ਆਪਾਂ ਖੇਤ 'ਚ ਕੰਟੀਨ ਤੇ ਬੈਠੇ, ਕਿਤੇ ਮੋਟਰ ਤੇ ਬੈਠੇ ਹੁੰਦੇ ਆ।
ਬਿਲਕੁਲ ਬਿਲਕੁਲ।
ਠੀਕ ਹੈ ਨੀ, ਚੀਜ਼ ਹੀ ਇਹੋ ਜਿਹੀ ਹੈ ਇਹ।
ਜੀ।
ਤੇ ਬਹੁਤ ਵਧੀਆ ਮਾਹੌਲ ਹੈ ਇੱਥੇ ਤੇ ਸਭ ਤੋਂ ਵੱਡੇ ਵਧੀਆ ਗੱਲ ਹੈ ਤੇ ਜਾਨਵਰ ਸਾਰੇ ਆ ਜੀ।
ਅੱਛਾ ਜੀ।
ਤੁਸੀਂ ਮਾੜਾ ਕੋਈ ਵੀ ਗਾਹਕ ਆਉਂਦਾ, ਮਟਰ ਲੈ ਕੇ ਜਾਂਦਾ, ਜਾਨਵਰ ਉਹਦੇ ਆਲੇ ਦੁਆਲੇ ਹੋ ਜਾਂਦੇ, ਉਹ ਆਪ ਘੱਟ ਖਾਂਦੇ, ਉਹ ਜਾਨਵਰਾਂ ਨੂੰ ਵੱਧ ਖਵਾਉਂਦੇ।
ਜੀ, ਅਸੀਂ ਲਿਖਿਆ ਹੋਇਆ ਵੀ ਪੜਿਆ ਪੰਛੀਆਂ ਦੇ ਨਾਲ ਅ, ਜੋ ਕਿ ਅ, ਕੰਟੀਨ ਹੈ ਸਜੀ ਰਹਿੰਦੀ ਹੈ ਔਰ ਲਿਖ ਕੇ ਵੀ ਲਾਇਆ ਹੋਇਆ ਹੈ ਕਿ ਮਹਿਫਿਲ ਹੈ ਪੰਛੀਆਂ ਦੀ ਵੀ ਇੱਥੇ ਲੱਗਦੀ ਹੈ।
ਮਹਿਫਲ ਵੀ ਲੱਗਦੀ ਹੈ ਪੰਛੀਆਂ ਦੀ ਵੀ, ਉਹ ਵੀ ਮਤਲਬ ਬੈਠੇ ਰਹਿੰਦੇ ਆ ਮਹਿਫਲ, ਬੱਚੇ ਆ ਕੇ ਵੀ ਸਾਡਾ ਟਾਈਮ ਪਾਸ ਚੱਲ ਵਧੀਆ ਹੁੰਦਾ ਇੱਥੇ।
ਬਿਲਕੁਲ।
ਤੇ-
ਅ, ਸੋ ਅ, ਚਾਹ ਦਾ ਜ਼ਰੂਰ ਦੱਸਿਓ, ਚਾਹ ਤੁਸੀਂ ਅ, ਜੋ ਭੱਠੀ ਤੇ ਬਣਾ ਰਹੇ ਹੋ, ਕੋ- ਕੌਲਿਆਂ ਵਾਲੀ ਚਾਹ।
ਇਹ ਜੀ ਕੋਲੇ ਵਾਲੀ ਭੱਠੀ ਤੇ ਚਾਹ, ਮਤਲਬ ਅਸੀਂ ਹਰ ਚੀਜ਼ ਹੀ ਕੋਲੇ ਤੇ ਬਣਾਉਂਦੇ ਹਾਂ, ਦਾਲ, ਸਬਜ਼ੀ, ਰੋਟੀ ਅਤੇ ਦੁੱਧ ਜੋ ਉਬਾਲਣਾ ਸਾਰਾ ਕੁਝ ਕੋਲੇ 'ਤੇ ਬਣਦਾ, ਪਕੌੜੇ, ਬ੍ਰੈਡ, ਮਟਰ ਸਾਰਾ ਕੁਝ ਕੋਲੇ 'ਤੇ ਬਣਦਾ ਜੀ।
ਜੀ। ਅੱਛਾ, ਆਧੁਨਿਕਰਨ ਹੋ ਗਿਆ ਵਾ, ਗੈਸ ਚੁੱਲ੍ਹੇ ਆ ਗਏ ਨੇ, ਇਲੈਕਟ੍ਰੋਨਿਕ ਚੁੱਲ੍ਹੇ ਆ ਗਏ ਨੇ, ਦਿਲ ਨਹੀਂ ਕਰਦਾ ਉਹ ਵਰਤਣ ਦਾ?
ਬਰਤਨ ਨੂੰ ਕਰਦਾ, ਪਰ ਜਿਹੜੀ ਇਹ 'ਤੇ ਚੀਜ਼ ਬਣਨੀ ਉਹ ਵੱਖਰੀ ਬਣਨੀ ਹੈ। ਇਹ 'ਤੇ ਆਰਾਮ ਨਾਲ, ਪਿਆਰ ਨਾਲ ਕਿੰਨੀ ਸ- ਚੀਜ਼ ਵਧੀਆ ਬਣੂਗੀ।
ਬਿਲਕੁਲ,
ਕਿਵੇਂ ਚੁੱਲ੍ਹੇ ਦਾ ਸਵਾਦ ਇਹ ਹੈ ਜੀ,
ਗੱਲ ਸਵਾਦ ਦੀ ਹੈ ਸਾਰੀ।
ਗੱਲ ਸਵਾਦ ਦੀ ਹੈ।
ਠੀਕ। ਅ, ਇੱਥੇ ਅਸੀਂ ਦੇਖਿਆ ਜਿਸ ਤਰ੍ਹਾਂ ਕਿ ਪਿੱਲਰਸ ਨੇ, ਉਹਨਾਂ ਤੇ ਕਵਿਤਾਵਾਂ ਲਿਖੀਆਂ ਹੋਈਆਂ ਨੇ।
ਇਹ ਪਿੱਲਰ ਜੀ ਆਪਣੇ ਵਿਹਲੇ ਪਏ ਸੀ ਉਸ ਟਾਈਮ, ਕੁਝ ਬੱਚੇ ਮੇਰੇ ਕੋਲ ਬੈਠੇ ਹੁੰਦੇ ਸੀ ਅਤੇ ਉਹਨਾਂ ਨੇ ਕਹਿੰਦੇ ਵੀ ਇਹ ਆਪਾਂ ਅੱਗੇ ਇਹਨਾਂ ਨੂੰ ਆਪਾਂ ਯੂਜ ਕਰੀਏ।
ਜੀ
ਮੈਂ ਕਿਹਾ ਵੀ ਕੀ ਕਰਨਾ ਚਾਹੁੰਦੇ ਆ?
ਬਿਲਕੁਲ
ਅਤੇ ਉਦੋਂ ਕਿਸਾਨ ਅੰਦੋਲਨ ਚੱਲਦਾ ਸੀ, ਉਹਨਾਂ ਨੇ ਮੇਰੇ ਨਾਲ ਰਲ ਕੇ ਸ਼ਿਵ ਬਟਾਲੀ ਜੀ, ਬਾਬਾ ਫਰੀਦ, ਕਿਸੇ ਨੂੰ ਪੈਂਤੀ ਅੱਖਰ ਨਹੀਂ ਯਾਦ ਜੀ,
ਬਿਲਕੁਲ
ਪੰਜਾਬੀ ਦਾ ਭੁੱਲੀ ਬੈਠੇ ਆ ਲੋਕ।
ਬਿਲਕੁਲ
ਅਤੇ ਇੱਧਰ ਕਿਸਾਨਾਂ ਵਾਸਤੇ ਬਣਾਇਆ ਸੀ, ਕਿਵੇਂ ਆਪਾਂ ਪੁੱਤ ਮਾਂ ਪੁੱਤ ਨੂੰ ਪਾਲਦੀ ਉਵੇਂ ਕਿਸਾਨ ਆਪਦੀ ਫਸਲ ਨੂੰ ਪਾਲਦਾ ਪਿਆ।
ਜੀ। ਰੁੱਖਾਂ ਬਾਰੇ ਵੀ ਇੱਕ ਤੇ ਲਿਖਿਆ ਹੋਇਆ ਵਾ, ਰੁੱਖਾਂ ਦੀ ਕਵਿਤਾ ਪੂਰੀ ਲਿਖੀ ਹੋਈ ਹੈ।
ਅਤੇ ਹਾਂਜੀ, ਰੁੱਖਾਂ ਬਾਰੇ ਵੀ, ਪੁਰਾਣਾ ਪੰਜਾਬ ਨਹੀਂ ਕਿਸੇ ਨੂੰ ਪਤਾ, ਉਹ ਸਾਡਾ ਦਿਖਾਇਆ ਹੋਇਆ।
ਜੀ ਬਿਲਕੁਲ
ਅਤੇ ਸੰਤ ਰਾਮ ਉਦਾਸੀ ਜੀ ਕੌਣ ਆ? ਉਹ ਬਹੁਤ ਵੱਡੇ ਕਵੀ ਹੋਏ ਆ,
ਬਿਲਕੁਲ, ਉਹਨਾਂ ਬਾਰੇ ਦੱਸਿਆ।
ਉਹਨਾਂ ਬਾਰੇ ਨਹੀਂ ਕਿਸੇ ਨੂੰ ਇਹ ਪਤਾ।
ਜੀ ਜੀ ਜੀ
ਅਤੇ ਨੰਬਰ ਦੋ ਬਾਬੂ ਰਾਜਾ ਬਲੀ ਕਵੀਸ਼ਰੀ ਹੋਏ ਆ ਪੰਜਾਬ ਦੇ, ਹੁਣ ਤਾਂ ਢਾਡੀ ਢੂਡੀ ਚੱਲ ਪਈ, ਉਸ ਟਾਈਮ ਟਾਈਮ ਤਾਂ ਇਹੀ ਹੁੰਦੇ ਸੀ ਕਵੀਸ਼ਰੀ।
ਜੀ ਜੀ ਬਿਲਕੁਲ
ਅਤੇ ਭਗਤ ਸਿੰਘ ਨੂੰ ਤੁਸੀਂ ਜਾਣਦੇ ਹੋ, ਉਹਨੂੰ ਤਾਂ ਸਾਰੇ ਜਾਣਦੇ ਆ, ਪਰ ਇਹ ਚੀਜ਼ਾਂ ਇਹਨਾਂ ਨੂੰ ਜ਼ਰੂਰੀ ਚਾਹੀਦੀਆਂ ਦਿਖਾਉਣੀਆਂ, ਇਹ ਚੀਜ਼ਾਂ ਭੁੱਲੀ ਬੈਠੇ ਆ ਲੋਕ।
ਜੀ। ਅ, ਯਾਨੀ ਕਿ ਇੱਥੇ ਯੁਵਾ ਪੀੜ੍ਹੀ ਆਂਦੀ ਔਰ ਉਹਨਾਂ ਨੂੰ ਪੰਜਾਬੀਅਤ ਨਾਲ ਜੋੜਿਆ ਜਾ ਰਿਹਾ ਇੱਕ ਤਰ੍ਹਾਂ।
ਪੰਜਾਬੀਅਤ, ਪੰਜਾਬੀ ਜ਼ਰੂਰੀ ਹੈ ਜੀ, ਪੰਜਾਬੀ ਜ਼ਰੂਰੀ ਹੈ।
ਜੀ ਬਿਲਕੁਲ, ਪੰਜਾਬੀ ਜ਼ਰੂਰੀ ਹੈ। ਅੱਛਾ, ਇੱਥੇ ਇੱਕ ਅਸੀਂ ਚੀਜ਼ ਦੇਖੀ ਹੈ, ਅ, ਲਾਹੌਰ ਇੱਕ ਸੌ ਉਨਾਹਠ
ਇੱਥੋਂ ਜੀ ਪੂਰਾ ਇੱਕ ਸੌ ਉਨਾਹਠ ਕਿਲੋਮੀਟਰ ਹੈ। ਇਹਦਾ ਆਪਣਾ ਲੋਕਾਂ ਦਾ ਹੀ ਫਰਕ ਪਾਇਆ ਹੋਇਆ ਹੈ, ਤਾਂ ਪਾਕਿਸਤਾਨ ਦਾ ਪੰਜਾਬ ਦਾ ਇਕੱਠਾ ਹੀ ਹੈ ਜੀ।
ਲੱਗ ਗਈ ਹੈ। ਬਿਲਕੁਲ, ਅੱਜ ਵੀ ਉਹ ਖਿੱਚ ਹੈਗੀ ਹੈ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੀ।
ਠੀਕ ਹੈ ਜੀ, ਇਹਦਾ ਆਪਣੇ ਲੋਕਾਂ ਹੈਗੀ ਹੈ ਜੀ ਖਿੱਚ, ਲਹਿੰਦੇ ਪੰਜਾਬ ਦੀ ਹੈਗੀ ਹੈ ਜੀ, ਚਾਹੀਦਾ ਜ਼ਰੂਰੀ ਜੀ।
ਜੀ ਬਿਲਕੁਲ ਜੀ
ਹੁਣ ਸਾਡੇ ਗੁਰੂਆਂ ਪੀਰਾਂ ਦਾ, ਗੁਰੂ ਨਾਨਕ ਦੇਵ ਦਾ ਜਨਮ ਉੱਥੇ ਹੋਇਆ,
ਬਿਲਕੁਲ। ਕਈ ਵੱਡੇ ਅ, ਜਿਹੜੇ ਕ੍ਰਾਂਤੀਕਾਰੀ ਹੈ ਅ, ਜੋ ਕਿ ਉਧਰਲੇ ਪੰਜਾਬ ਦੇ ਵਿੱਚ ਜੰਮੇ ਨੇ।
ਕਈ ਗੁਰੂ ਆਈ। ਤੁਸੀਂ ਬਾਹਲੀ ਦੂਰ ਨਾ ਜਾਓ, ਮੇਰੇ ਪਿੰਡ ਦੇ ਖੁਦ ਬੈਠੇ ਉੱਥੇ ਬਜ਼ੁਰਗ ਜੀ, ਕਿੰਨਾਂ ਨੇ ਉੱਧਰਲੇ ਪੱਤਰਕਾਰਾਂ ਨੇ ਵੀਡੀਓ ਬਣਾ ਕੇ ਇੱਥੇ ਪੰਜਾਬ 'ਚ ਪਾਈ ਹੈ।
ਜੀ ਜੀ
ਉਹਨਾਂ ਨੇ ਸਾਨੂੰ ਦੱਸਿਆ, ਸਾਡੇ ਬਜ਼ੁਰਗਾਂ ਦਾ ਪੁਰਾਣੇ ਦਾ ਨਾਂ ਲਿਆ। ਮੇਰਾ ਪਿੰਡ ਝਮਟ ਇੱਥੇ ਨਾਲ ਹੀ ਆਲੀ ਵਾਲੀ ਪਿੰਡ ਦੇ ਨਾਲ, ਅਤੇ ਉਹਨਾਂ ਨੇ ਖੁਦ ਸਾਨੂੰ ਦੱਸ- ਮਤਲਬ ਵੀਡੀਓ ਅਸੀਂ ਖੁਦ ਸੁਣੀ ਉਹਨਾਂ ਦੀ।
ਜੀ।
ਉਹਨੇ ਆਸੇ ਪਾਸੇ ਪਿੰਡਾਂ ਦਾ ਨਾਂ ਲਿਆ। ਆਹ ਨਹਿਰ ਨਹੀਂ ਹੁੰਦੀ ਸੀ ਕਹਿੰਦੇ ਉਸ ਟਾਈਮ 'ਤੇ, ਸੱਠ ਇਕਾਹਠ ਦੇ ਵਿੱਚ ਕੱਢੀ ਹੈ ਨਹਿਰ, ਤਾਂ ਸੰਤਾਲੀ ਦੇ ਕਦੋਂ ਵੰਡ ਹੋਈ ਹੈ, ਸਾਡੇ ਪਿੰਡੋਂ ਬਜ਼ੁਰਗ ਗਏ ਹੋਏ ਆ ਜੀ ਇੱਥੋਂ
ਅੱਛਾ ਜੀ। ਜੀ, ਵੰਡ ਵੇਲੇ ਦੇ।
ਵੰਡ ਵੇਲੇ।
ਹੂੰ। ਸੋ ਅ, ਹੁਣ ਆਧੁਨਿਕਰਨ ਹੋ ਗਿਆ, ਨਵੀਆਂ ਚੀਜ਼ਾਂ ਆ ਗਈਆਂ ਨੇ, ਬਹੁਤ ਚੀਜ਼ਾਂ ਬਦਲ ਗਈਆਂ ਨੇ, ਪਰ ਇੱਥੇ ਬਦਲਣ ਨੂੰ ਦਿਲ ਨਹੀਂ ਕਰਦਾ ਕੁਝ?
ਨਹੀਂ, ਆਹ ਸੱਤ ਬਦਲੂ ਜੀ ਨਹੀਂ ਕਰਦਾ, ਕਿਉਂਕਿ ਬੱਚੇ ਕਹਿੰਦੇ ਇਹੀ ਰਹਿਣ ਦੇ ਸਾਨੂੰ, ਵੀ ਇਹ ਵਧੀਆ ਲੱਗਦੀ ਆ।
ਅੱਛਾ ਜੀ, ਬਿਲਕੁਲ, ਯਾਨੀ ਕਿ ਕੁੱਲ ਮਿਲਾ ਕੇ ਵਿਰਸਾ ਵੈ ਅਤੇ ਜੋੜਿਆ ਹੋਇਆ ਵੈ।
ਦੇਖੋ ਜੀ, ਬੰਦਾ ਅਤੇ ਇਹਦੇ ਵਿੱਚ ਇਹ ਆ ਵੀ ਮੇਨ ਆਹ ਚੀਜ਼ ਚਾਹੀਦੀ ਹੁੰਦੀ ਹੈ ਭੱਠੀ ਵਾਲੀ ਚਾਹ, ਇਹ ਮਿਲਦੀ ਨਹੀਂ ਆਮ ਕਿਸੇ ਨੂੰ।
ਠੀਕ ਹੈ ਜੀ, ਚਾਹ ਕਿਤੇ ਵੀ ਨਹੀਂ।
ਗਰਮੀ ਹੋਵੇ ਸਰਦੀ ਹੋਵੇ, ਪਰ ਭੱਠੀ 'ਤੇ ਚਾਹ ਬਣੂਗੀ ਜ਼ਰੂਰ।
ਬਿਲਕੁਲ,
ਗੈਸ ਰੱਖਿਆ ਐਮਰਜੈਂਸੀ ਕਿਤੇ ਸਾਨੂੰ ਲੋੜ ਪੈ ਜਾਵੇ, ਨਹੀਂ ਤਾਂ ਸਾਡਾ ਕੋਲੇ ਵਾਲਾ ਕੰਮ ਪੱਕਾ ਜੀ, ਕੰਮ ਇਹੀ ਆ।
ਕੰਮ ਇਹੀ ਹੈ। ਬਿਲਕੁਲ। ਅੱਛਾ, ਅਸੀਂ ਸੁਣਿਆ ਤੁਹਾਡੀਆਂ ਮਟਰੀਆਂ, ਤੁਹਾਡੀ ਮਠਾਈ ਹੈ ਜਿਹੜੀ ਵਿਦੇਸ਼ਾਂ ਵਿੱਚ ਵੀ ਜਾਂਦੀ ਹੈ, ਬਹੁਤ ਪਸੰਦ ਕੀਤੀ ਜਾਂਦੀ ਹੈ ਜੀ।
ਵਿਦੇਸ਼ਾਂ ਤੁਹਾਨੂੰ ਮੈਂ ਦੱਸਦਾ ਜੀ, ਆਹ ਹੋ ਗਏ ਛੇ ਕੁ ਮਹੀਨੇ ਪਹਿਲੋਂ ਮਟਰ ਇੱਕ ਸ਼ਹਿਰ ਵਾਲੇ ਮੇਰੇ ਕੋਲ ਖਾ ਕੇ ਗਏ ਅਤੇ ਮੈਨੂੰ ਕਹਿੰਦੇ ਵੀਰ ਜੀ ਕਿੰਨੇ ਮਟਰ ਬਣਾ ਦੇਂਗਾ?
ਜੀ।
ਮੈਂ ਕਿਹਾ ਵੀ ਦੱਸੋ ਕਿੰਨੇ ਚਾਹੀਦੇ ਆ। ਚਲੋ ਮੈਂ ਵੀ ਛੁੱਟੀਆਂ ਸੀ ਮੂਹਰੇ ਦੋ, ਮੈਂ ਕਿਹਾ, ਮੈਨੂੰ ਕਹਿੰਦੇ ਵੀ ਕੁਆਂਟਲ ਦੇ ਦੇਂਗਾ ਮਟਰ?
ਅੱਛਾ ਜੀ।
ਮੈਂ ਕਿਹਾ ਜੀ ਕੋਈ ਨਹੀਂ, ਅਸੀਂ ਦੇ ਦਾਂਗੇ। ਚਲੋ ਪਰਮਾਤਮਾ ਦੀ ਇੰਨੀ ਇੰਨੀ ਕੁ ਕਿਰਪਾ ਸੀ ਇੱਕ ਦਿਨ 'ਚ ਹੀ।
ਬਿਲਕੁਲ
ਮੈਂ ਉਹਨਾਂ ਪਹਿਲਾਂ ਪੁੱਛਿਆ ਕਿੱਥੇ ਲੈ ਕੇ ਜਾਣੇ ਆ, ਉਹ ਕਹਿੰਦੇ ਤੈਨੂੰ ਅਸੀਂ ਇੰਨੇ ਪੈਸੇ ਦੇਣੇ ਆ, ਤੂੰ ਪਹੁੰਚ ਕਰਨੀ ਆ। ਮੈਂ ਕਿਹਾ ਜੀ ਕਿੱਥੇ? ਕਹਿੰਦੇ ਸਟੇਸ਼ਨ 'ਤੇ। ਉਹ ਮਟਰ ਗਏ ਮਹਾਰਾਸ਼ਟਰ ਆਸ਼ਰਮ ਬਣੇ ਹੋਏ ਆ ਉੱਧਰ ਹੀ।
ਜੀ।
ਮੈਂ ਇੱਕ ਕੁਆਂਟਲ ਭੇਜੇ, ਉੱਤੇ ਦੀ ਆਸ਼ਰਮ ਵਾਲਿਆਂ ਦਾ ਕਿੱਧਰ ਮਟਰ ਪਹੁੰਚੇ, ਆਸ਼ਰਮ ਵਾਲਿਆਂ ਦਾ ਫੋਨ ਆ ਗਿਆ, ਕਹਿੰਦੇ ਯਾਰ ਤੁਸੀਂ ਘੱਟ ਭੇਜੇ ਮਟਰ, ਸਵਾਦ ਹੀ ਬਹੁਤ ਸੀ।
ਯਾਨੀ ਕਿ ਖਾ ਹੋ ਗਏ, ਇੰਨੇ ਸਵਾਦ ਲੱਗ ਗਏ ਜੀ, ਖਾਓ।
ਖਾ ਹੋ ਗਏ, ਖਾ ਹੋ ਗਈ। ਬਾਕੀ ਇੱਥੇ ਜੀ ਹੋਰ ਹੋਰ ਇਹਨੂੰ ਕਰ ਦੋ।
ਮਿਠਾਈ ਦੇ ਵਿੱਚ ਕੀ ਅ, ਮਿਠਾਈ ਦੇ ਵਿੱਚ ਕੀ ਫੇਮਸ ਹੈ, ਥੋੜਾ ਉਹ ਵੀ ਦੱਸ ਦਿਓ ਜੀ।
ਨਹੀਂ ਜੀ ਵੀਰ, ਮਿੱਠਾ ਅਸੀਂ ਘੱਟ ਵਰਤਦੇ ਆ।
ਜੀ।
ਮੇਨ ਸਾਡੇ ਮਟਰ ਬਹੁਤ ਆ ਵੀਰ ਜੀ, ਇੱਥੇ ਹਰ ਕੋਈ ਆ ਜਾਵੇ, ਸਮੋਸਾ ਨਹੀਂ ਕਿਸੇ ਨੇ ਖਾਣਾ, ਜੇ ਮਟਰ ਪਿਆ ਅਗਲੇ ਨੇ ਮਟਰ ਭਾ ਲੈਣੇ ਆ।
ਅੱਛਾ, ਬੰਦਿਆਂ ਨੂੰ ਤਾਂ ਪਸੰਦ ਹੈ, ਚਿੜੀਆਂ ਨੂੰ ਵੀ ਤੁਹਾਡੇ ਮਟਰ ਬਹੁਤ ਪਸੰਦ ਹੈ।
ਚਿੜੀਆਂ ਨੂੰ ਪਾ ਕੇ ਦੇ ਲਓ ਜੀ, ਬਹੁਤ ਪਸੰਦ ਆ ਚਿੜੀਆਂ ਨੂੰ ਮਟਰ ਜੀ, ਬਹੁਤ ਜ਼ਿਆਦੇ।
ਜੀ ਜੀ। ਬਣਾਉਂਦੇ ਪਾਉਂਦੇ ਕੀ ਹੋ ਵਿੱਚ ਪਿਆਰ ਤੋਂ ਇਲਾਵਾ?
ਕੁਛ ਨਹੀਂ, ਨਮਕ ਇਕੱਲਾ।
ਜੀ, ਯਾਨੀ ਕਿ ਵੱਧ ਪਿਆਰ ਹੈ ਜੀ,
ਲੋਕ ਪ ਪਿਆਰ ਹੈ ਜੀ, ਬਸ ਪਿਆਰ ਨਾਲ ਹੀ ਮਟਰ ਬਣਦਾ ਜੀ।
ਪਿਆਰ ਨਾਲ ਹੀ।
ਜੇ ਆਪਾਂ ਐਵੇਂ ਤੱਤੇ ਘਾਹ ਬਣਾਈ ਜਾਈਏ ਹੌਲੀ ਹੌਲੀ, ਮਤਲਬ ਜੇ ਪੰਜ ਕਿਲੋ ਹੀ ਬਣਾਉਣਾ ਤਿੰਨ ਚਾਰ ਘੰਟੇ ਮਾਮੂਲੀ ਗੱਲ ਆ ਜੀ।
ਹੂੰ
ਇਹ ਤੇ ਭੱਠੀ ਦੇ ਕੋਈ ਇਹਦੇ ਵਿੱਚ ਸੇਕ ਵੱਧ ਨਹੀਂ, ਇੱਕੋ ਜਿਹਾ ਸੇਕ ਹੋਣਾ ਚਾਹੀਦਾ।
ਜੀ।
ਜੇ ਪੰਜ ਕਿਲੋ ਵੀ ਮਟਰ ਬਣਾਉਣੇ ਆ ਅਸੀਂ ਤੇ ਇੱਕੋ ਜਿਹਾ ਸੇਕ ਹੌਲੀ ਹੌਲੀ ਬਣਾਉਣੇ ਬਸ।
ਹੌਲੀ ਹੌਲੀ ਬਣਾਈ ਜਾਂਦੇ
ਤੇਲ ਗਰਮ ਹੋਊ, ਪੱਖਾ ਪੁੱਖਾ, ਮਤਲਬ ਕਿੰਨੇ ਤੇ ਇੱਕ ਕਿਸਮ ਦਾ ਅਸਰੇ ਸਾਨੂੰ ਚਾਹ ਦੇ ਖਾੜ ਕੇ ਉਹ ਰੁਕ ਜਾ, ਅਤੇ ਮਤਲਬ ਪਿਆਰ ਨਾਲ ਚੀਜ਼ ਬਣਦੀ ਇੱਥੇ ਕਿਹੜੀ ਬਣਦੀ ਆ।
ਜੀ। ਬਿਲਕੁਲ,
ਜੇ ਆਪਾਂ ਐਵੇਂ ਗੈਸ ਵਾਂਗੂ ਤੇਜ਼ ਕਰਕੇ ਬਣਾ ਦਈਏ, ਉਹ ਜਿਹੀ ਗੱਲ ਨਹੀਂ ਬਣਦੀ ਜੀ, ਉਹ ਜਿਹਾ ਸਵਾਦ ਨਹੀਂ।
ਸਵਾਦ ਨਹੀਂ ਹੈ ਜੀ।
ਠੀਕ ਹੈ ਨੀ? ਮਟਰ ਦਾ ਇਹ
canteen ਦੇ ਵਿੱਚ ਰੌਣਕਾਂ ਇੱਦਾਂ ਹੀ ਲੱਗੀਆਂ ਰਹਿੰਦੀਆਂ ਨੇ, ਗਰਮੀ ਹੋਵੇ ਸਰਦੀ ਹੋਵੇ ਚਾਹ ਚੱਲਦੀ ਰਹਿੰਦੀ ਹੈ
ਰੌਣਕ ਇੱਦਾਂ ਹੀ ਰੌਣਕਾਂ ਸਵੇਰੇ ਛੇ ਵਜੇ ਮੈਨੂੰ ਉਡੀਕਦੇ ਹੁੰਦੇ ਕਿਸੇ ਦਾ ਜੀ, ਕਿਉਂਕਿ ਮੈਂ ਵੀ ਪਿੰਡੋਂ ਆਉਣਾ ਹੁੰਦਾ, ਛੇ ਵਜੇ ਮੈਨੂੰ ਉਡੀਕਦੇ ਹੁੰਦੇ ਵੀ ਕਦੋਂ ਆਊਗਾ ਅਤੇ ਚਾਹ ਸਾਨੂੰ ਮਿਲੂਗੀ।
ਜੀ। ਬਿਲਕੁਲ
ਕਈ ਤਾਂ ਪਹਿਲਾਂ ਫੋਨ ਕਰਕੇ ਪੁੱਛਦੇ ਆ ਬੰਦੇ, ਦੋ ਤਿੰਨ ਹੈਗੇ ਆ ਵੀ ਤੁਸੀਂ ਆ ਗਏ? ਮੈਂ ਕਿਹਾ ਹਾਂ ਵੀ ਆ ਗਏ, ਆ ਜਾਓ, ਤੁਹਾਨੂੰ ਚਾਹ ਦੇ ਦਿੰਦੇ ਹਾਂ।
ਬਿਲਕੁਲ। ਅੱਛਾ, ਤੇ ਉਹ ਪੱਥਰ ਪਏ ਸੀ, ਪੱਥਰਾਂ ਬਾਰੇ ਅ, ਪਤਾ ਚੱਲਿਆ ਕਿ ਪੰਜ ਦਰਿਆਵਾਂ ਦੇ ਨੇ ਜੀ।
ਪੰਜ ਦਰਿਆ ਜੀ, ਪੰਜ ਦਰਿਆ ਕਿਸੇ ਨੂੰ ਪਤਾ ਨਹੀਂ, ਅਗਲਾ ਤਿੰਨ ਹੀ ਜਾਣਦਾ ਹੁਣ ਤਾਂ ਜੀ।
ਜੀ।
ਪੰਜ ਤਾਂ ਦਰਿਆ ਕੋਈ ਜਾਣਦਾ ਨਹੀਂ, ਪੈਂਤੀ ਅੱਖਰ ਨਹੀਂ ਜਾਣਦਾ ਕੋਈ।
ਬਿਲਕੁਲ ਬਿਲਕੁਲ, ਪੰਜਾਬੀਅਤ ਤੋਂ ਲੋਕ ਵਿਛੜਦੇ ਜਾ ਰਹੇ ਨੇ।
ਪੰਜਾਬੀ ਤੋਂ ਵਿਛੜਦੇ ਜਾ ਰਹੇ ਲੋਕ, ਕਿਉਂਕਿ ਆਪਾਂ ਪੰਜਾਬੀ ਕਲਚਰ ਨਾਲ ਜੁੜੇ ਹੋਏ ਆ। ਪੰਜਾਬੀ ਮਾਂ ਬੋਲੀ ਦਾ ਜਨਮ ਦਿਨ ਨਹੀਂ ਕਿਸੇ ਨੂੰ ਪਤਾ ਹੋਣਾ, ਬਾਈ ਫਰਵਰੀ ਦਾ ਇਹਦਾ ਜਨਮ ਦਿਨ ਹੈ ਜੀ।
ਹੂੰ ਜੀ
ਕਿਉਂਕਿ ਇੱਥੇ ਇਹ canteen ਇਹੋ ਜਿਹੀ ਹੈ, ਇੱਥੇ ਵੱਡੇ ਵੱਡੇ ਲੇਖਕ ਕਿਉਂ ਤੁਹਾਨੂੰ ਝੂਠ ਬੋਲਣਾ, ਉਹਨਾਂ 'ਚ ਮੈਂ ਵੀਹ ਸਾਲ ਹੋ ਗਏ ਵਿਚਲਿਆ ਹੋਇਆ।
ਜੀ।
ਠੀਕ ਆ ਨਹੀਂ, ਉਹਨਾਂ ਤੋਂ ਇਹ ਸਿੱਖਿਆ ਲਈ ਹੋਈ ਹੈ ਜੀ ਸ਼ੁਰੂ ਤੋਂ।
ਜੀ, ਅ, ਸੁਣਿਆ ਕਿ ਪ੍ਰਸਿੱਧ ਕਲਾਕਾਰ ਵੀ ਇੱਥੇ ਕਾਫੀ ਆਏ ਨੇ।
ਅ ਪਿਛਲੇ ਹਫਤੇ ਮਲਕੀਤ ਸਿੰਘ ਰੌਣੀ ਆ ਕੇ ਗਿਆ, ਜਸਵਿੰਦਰ ਭੱਲਾ, ਪੰਮੀ ਬਾਈ, ਸਾਰੇ ਇੱਥੇ ਮਤਲਬ ਬੈਠੇ ਰਹਿੰਦੇ ਹੁੰਦੇ ਸੀ ਕਲਾਕਾਰ ਸਾਹਿਬ।
ਜੀ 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 ਅ, ਸੋ ਬਿਲਕੁਲ ਅ, ਜੋ ਗੱਲਬਾਤ ਕੀਤੀ ਹੈ, ਪੰਜਾਬ ਅਤੇ ਪੰਜਾਬੀਅਤ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਰੂਰੀ ਹੈ। ਨਵਾਂ ਯੂਥ ਵੈ ਕਿਤੇ ਨਾ ਕਿਤੇ ਪੰਜਾਬੀ ਭਾਸ਼ਾ ਤੋਂ ਵਿਛੜਦਾ ਜਾ ਰਿਹਾ ਵੈ, ਆਪਣੇ ਸੱਭਿਆਚਾਰ ਤੋਂ, ਆਪਣੇ ਵਿਰਸੇ ਤੋਂ ਪ- ਵਿਛੜਦਾ ਜਾ ਰਿਹਾ ਵੈ। ਅ, ਅਖੀਰ ਦੇ ਵਿੱਚ ਕੋਈ ਸੰਦੇਸ਼ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ ਜਿਹੜੀ ਵਿਰਸਾ ਭੁੱਲਦੀ ਜਾ ਰਹੀ ਹੈ?
ਦੇਖੋ ਜੀ, ਕਦੋਂ ਇੱਥੇ ਬੱਚੇ ਨੇ ਪੈਸੇ ਕਟਾਉਣੇ ਆ ਨਾ ਆ ਕੇ, ਉਹਨਾਂ ਨੇ ਅੰਗਰੇਜ਼ੀ 'ਚ ਬੋਲਣਾ ਆ ਕੇ, ਅਸੀਂ ਪੰਜਾਬੀ 'ਚ ਦੱਸ ਦਿੰਦੇ ਅਗਲੇ ਨੂੰ।
ਹੂੰ
ਫਿਰ ਅਗਲੇ ਨੂੰ ਦੱਸਣਾ ਜ਼ਰੂਰੀ ਹੈ ਜੀ ਵੀ ਪੰਜਾਬੀ ਪੜ੍ਹੋ।
ਬਿਲਕੁਲ।
ਪਹਿਲੀ ਗੱਲ ਪੈਂਤੀ ਏਕੜ ਕਿਸੇ ਨੂੰ ਬੱਚੇ ਨੂੰ ਅੱਜ ਕੱਲ੍ਹ ਯਾਦ ਨਹੀਂ, ਪੰਜਾਬੀ ਸਕੂਲਾਂ 'ਚ ਨਹੀਂ ਹੈਗੀ ਪੰਜਾਬੀ ਜੀ ਅੱਜ ਕੱਲ੍ਹ। ਪੰਜਾਬੀ ਜ਼ਰੂ ਸਭ ਤੋਂ ਵੱਡੀ ਮਾਰ ਪੰਜਾਬੀ ਦੀ ਹੈ ਜੀ।
ਸਭ ਤੋਂ ਵੱਡੀ ਮਾਰ ਪੈ ਰਹੀ ਇੱਥੇ। ਹੂੰ
ਠੀਕ ਹੈ ਨੀ, ਪੰਜਾਬੀ ਜ਼ਰੂਰੀ ਹੈ, ਬੱਚੇ ਨੂੰ ਪੰਜਾਬੀ ਸਿਖਾਓ।
ਬਿਲਕੁਲ।
ਪੰਜਾਬੀ ਤੋਂ ਬਗੈਰ ਕੁਛ ਹੈ ਨਹੀਂ ਜੀ, ਕਿਉਂਕਿ ਹੁਣ ਜੇ ਆਪਾਂ ਪੰਜਾਬ 'ਚ ਹੀ ਆ ਗਏ, ਅੰਗਰੇਜ਼ ਅੰਗਰੇਜ਼ ਬਣ ਗਏ, ਫਿਰ ਤਾਂ ਆਪਣੇ ਵਾਸਤੇ ਮਾੜੀ ਗੱਲ ਆ।
ਮਾੜੀ ਗੱਲ, ਬਿਲਕੁਲ ਸਹੀ।
ਬਾਕੀ ਦੇਖੋ ਜੀ, ਮਿਹਨਤ ਆ, ਮਿਹਨਤ ਕਰਦੇ ਨਹੀਂ ਲੋਕ ਅੱਜ ਕੱਲ੍ਹ, ਬੱਚੇ ਸਾਰੇ ਬਾਹਰ ਨੂੰ ਭੱਜਦੇ ਆ।
ਹੂੰ
ਕੰਮ ਤਾਂ ਮਾੜਾ ਨਹੀਂ ਜੀ ਕੋਈ, ਕੰਮ ਤਾਂ ਹਰ ਕੋਈ ਚੰਗਾ ਬੰਦਾ ਰੇਹੜੀ ਲਾ ਕੇ ਖੜ੍ਹ ਜਾਓ, ਉਹ 'ਚ ਵੀ ਕਮਾਈ ਆ।
ਕਮਾਈ ਹੈ, ਬਿਲਕੁਲ। ਮਿਹਨਤ ਹੈ, ਜਿੱਥੇ ਵੀ ਕਰੋਗੇ ਤੇ ਫਲ ਮਿਲੇਗਾ।
ਕਿੱਥੇ ਕਰਾਂਗੇ ਮਿਹਨਤ, ਬਾਹਰ ਨੂੰ ਪਤਾ ਨਹੀਂ ਕਿਉਂ ਨੱਠਦੇ ਆ, ਬਾਹਰ ਹੈ ਕੀ, ਉੱਥੇ ਵੀ ਜਾ ਕੇ ਆਪਾਂ ਰੇਹੜੀਆਂ ਲਾਉਂਦੇ ਹਾਂ, ਉੱਥੇ ਵੀ ਜਾ ਕੇ ਭਾਂਡੇ ਧੋਂਦੇ ਹਾਂ।
ਅੱਛਾ, ਫਿਰ ਬਾਹਰ ਜਾ ਕੇ ਫਿਰ ਯਾਦ ਪੰਜਾਬੀ ਆਣਾ ਵੇ, ਵਿਰਸਾ ਹੀ ਆਣਾ ਵੇ।
ਉਹੀ ਤਾਂ ਇਹ ਪੰਜਾਬ ਵਰਗੀ ਰੀਸ ਨਹੀਂ ਕਿਤੇ ਵੀ ਨਹੀਂ, ਪੰਜਾਬ ਵਰਗੀ ਰੀਸ ਨਹੀਂ ਕਿਤੇ, ਪੰਜਾਬ ਪੰਜਾਬ ਹੀ ਹੈ ਜੀ।
ਕਿਤੇ ਵੀ। ਬਿਲਕੁਲ ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਦੇ ਲਈ, ਅ, ਜੋ ਇੰਨਾ ਬਿਜ਼ੀ ਸ਼ਡਿਊਲ 'ਚ ਸਮਾਂ ਕੱਢਿਆ ਤੁਸੀਂ। ਅ, ਸੋ ਬਿਲਕੁਲ ਗੱਲਬਾਤ ਕੀਤੀ ਹੈ, ਇੱਕ ਵਾਰ ਦੁਬਾਰਾ ਤੁਹਾਨੂੰ ਦਿਖਾ ਦਿੰਦੇ ਆ ਕਿ ਅ, ਬਹੁਤ ਸੋਹਣਾ ਜੋ ਕਿ ਇਹ canteen ਬਣਾਈ ਹੋਈ ਹੈ। ਚਿੜੀਆਂ ਦੀ ਆਵਾਜ਼ਾਂ ਤੁਹਾਨੂੰ ਸੁਣਦੀਆਂ ਹੋਣਗੀਆਂ ਇੱਥੇ, ਅ, ਜੋ ਪੰਛੀ ਨੇ ਇੱਥੇ। ਇੱਕ ਵਾਰ ਦੇਖ ਸਕਦੇ ਹੋ ਕਿ ਅ, canteen ਹੈ, ਇੱਦਾਂ ਹੀ ਬਣੀ ਰਹਿੰਦੀ ਹੈ ਜਿਵੇਂ ਕਿ ਤੁਸੀਂ ਖੇਤਾਂ ਦੇ ਕਿਨਾਰੇ ਬੈਠੇ ਹੋ, ਖੇਤਾਂ ਦੇ ਕੰਢੇ ਬੈਠੇ ਤੁਸੀਂ ਚਾਹ ਪੀ ਰਹੇ ਹੋ ਇੱਥੇ, ਔਰ ਸਾਫ ਸੁਥਰੇ ਤਰੀਕੇ ਦੇ ਨਾਲ ਹਰ ਇੱਕ ਚੀਜ਼ ਇੱਥੇ ਬਣਾਈ ਜਾਂਦੀ ਹੈ। ਬੱਚੇ ਆਉਂਦੇ ਨੇ, ਸਟੂਡੈਂਟਸ ਆਉਂਦੇ ਨੇ ਇੱਥੇ, ਟੀਚਰਸ ਆਉਂਦੇ ਨੇ ਔਰ ਪੰਜਾਬ ਦੇ ਨਾਲ ਅ, ਕਿਤੇ ਨਾ ਕਿਤੇ ਜੁੜ ਜਾਂਦੇ ਨੇ। ਔਰ ਇਹ ਉਹ ਪੱਥਰ ਨੇ ਜੋ ਕਿ ਅ, ਪੰਜ ਦਰਿਆਵਾਂ ਦੇ ਨਾਲ ਸੰਬੰਧਿਤ ਦੱਸੇ ਜਾਂਦੇ ਨੇ। ਕਵਿਤਾਵਾਂ ਲਿਖੀਆਂ ਹੋਈਆਂ ਨੇ ਰੁੱਖਾਂ ਦੇ ਉੱਤੇ, ਲੋਕਾਂ ਦੇ ਉੱਤੇ, ਪੰਜਾਬੀ ਦੇ ਉੱਤੇ। ਪੰਜਾਬੀ ਅ, ਦੇ ਅੱਖਰ ਨੇ ਜੋ ਲੋਕ ਭੁੱਲਦੇ ਜਾ ਰਹੇ ਨੇ। ਹਰ ਇੱਕ ਚੀਜ਼ ਇੱਥੇ ਜੋ ਕਿ ਤੁਹਾਨੂੰ ਅ, ਮਿਲ ਜਾਵੇਗੀ ਖੂਬਸੂਰਤ। ਔਰ ਇੱਥੇ ਅ, ਸਿਰਫ ਅ, ਜੋ ਸਟੂਡੈਂਟਸ ਦੀਆਂ ਮਹਿਫਲਾਂ ਨਹੀਂ ਲੱਗਦੀਆਂ, ਚਿੜੀਆਂ ਦੀਆਂ ਮਹਿਫਲਾਂ ਵੀ ਲੱਗਦੀਆਂ ਨੇ। ਔਰ ਦੇਖ ਸਕਦੇ ਹੋ ਕਿ ਪੰਛੀ ਹੈ ਜੋ ਅ, ਪਸ਼ੂ ਪੰਛੀ ਹੈ ਇੱਕ- ਇਕੱਠੇ ਇੱਥੇ ਆਉਂਦੇ ਨੇ ਔਰ ਜੋ ਖਾਣ ਪੀਣ ਨੂੰ ਸਮਾਨ ਪਿਆ ਵਾ ਉੱਥੇ ਤੁਹਾਡੇ ਨਾਲ ਬਹਿੰਦੇ ਨੇ, ਨਾਲ ਬਹਿ ਕੇ ਖਾਂਦੇ ਨੇ। ਬਹੁਤ ਅ, ਜੋ ਕਹਿ ਸਕਦੇ ਹਾਂ ਕਿ ਮਨ ਨੂੰ ਸੰਤੁਸ਼ਟੀ ਮਿਲ ਜਾਂਦੀ ਹੈ, ਇੱਕ ਮੈਡੀਟੇਸ਼ਨ ਵਾਂਗ ਹੈ। ਇੱਥੇ ਆਉਂਦੇ ਹੋ ਤੁਸੀਂ, ਅ, ਸ਼ਹਿਰਾਂ ਦੇ ਵਿੱਚ ਤੁਹਾਨੂੰ ਅਜਿਹੀਆਂ ਚੀਜ਼ਾਂ ਦੇਖਣ ਨੂੰ ਬਹੁਤ ਘੱਟ ਮਿਲਣਗੀਆਂ। ਹਾਲਾਂਕਿ ਲੁਧਿਆਣੇ ਸ਼ਹਿਰ ਦਾ ਇਹ ਸੈਂਟਰ ਪੁਆਇੰਟ ਹੈ ਜਿੱਥੇ ਕਿ ਤੁਹਾਨੂੰ ਇਹ ਇੰਨੀ ਖੂਬਸੂਰਤ ਜਗ੍ਹਾ ਹੈ ਜੋ ਕਿ ਦੇਖਣ ਨੂੰ ਮਿਲੇਗੀ। ਸੋ ਬਿਲਕੁਲ ਤੁਸੀਂ ਵੀ ਆ ਸਕਦੇ ਹੋ, ਦੁਨੀਆ ਦੇ ਵਿੱਚ ਮਸ਼ਹੂਰ ਮਟਰੀ ਖਾ ਸਕਦੇ ਹੋ ਔਰ ਪੰਜਾਬ ਅਤੇ ਪੰਜਾਬੀਅਤ ਦੇ ਨਾਲ ਬੈਠ ਕੇ ਚਾਹ ਪੀ ਸਕਦੇ ਹੋ। ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।